Where you from? ਤੁਸੀਂ ਕਿੱਥੋਂ ਆਏ ਹੋ?
Pakistan.
From Pakistan. ਹਾਂਜੀ, ਜ਼ੋਰਦਾਰ ਤਾੜੀਆਂ ਵੀ ਇਹਨਾਂ ਦੇ। ਦੇਖੋ, ਹਿੰਦੁਸਤਾਨ, ਪਾਕਿਸਤਾਨ ਸਾਡੇ ਲਈ ਤਾਂ ਸਾਰੇ ਇੱਕੋ ਹੀ ਹੈ। ਪੰਜਾਬੀਆਂ ਦੇ ਦਿਲ 'ਚ ਸਾਰਿਆਂ ਲਈ ਪਿਆਰ ਹੈ, ਸਾਰਿਆਂ ਦੇ ਲਈ। ਇਹ ਸਰਹੱਦਾਂ, ਇਹ ਜਿਹੜੇ ਬਾਰਡਰ ਹੈ, ਇਹ ਤਾਂ ਸਾਡੇ ਪੋਲੀਟੀਸ਼ੀਅਨਸ ਨੇ ਬਣਾਏ ਹੋਏ ਹੈ, ਪਰ ਜਿਹੜੇ ਪੰਜਾਬੀ ਬੋਲਣ ਵਾਲੇ ਆ, ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਦੇ ਆ, ਉਹ ਚਾਹੇ ਇੱਧਰ ਰਹਿੰਦੇ ਆ, ਚਾਹੇ ਉੱਧਰ ਰਹਿੰਦੇ ਆ, ਸਾਡੇ ਲਈ ਸਾਰੇ ਸਾਂਝੇ ਆ। ਸੋ ਜਿਹੜੇ ਮੇਰੇ ਦੇਸ਼ ਤੋਂ ਆਏ ਆ, ਇੰਡੀਆ ਤੋਂ, ਉਹਨਾਂ ਨੂੰ ਵੀ ਸਵਾਗਤ ਨਿੱਘਾ, ਤੇ ਜਿਹੜੇ ਪਾਕਿਸਤਾਨ ਤੋਂ ਆਏ ਆ, ਉਹਨਾਂ ਨੂੰ ਵੀ ਨਿੱਘਾ ਸਵਾਗਤ ਸਾਡੇ ਸਾਰਿਆਂ ਵੱਲੋਂ। ਹਿੰਦੁਸਤਾਨ, ਪਾਕਿਸਤਾਨ ਸਾਡੇ ਲਈ ਤਾਂ ਸਾਰੇ ਇੱਕੋ ਹੀ ਹੈ। ਪੰਜਾਬੀਆਂ ਦੇ ਦਿਲ 'ਚ ਸਾਰਿਆਂ ਲਈ ਪਿਆਰ ਹੈ, ਸਾਰਿਆਂ ਦੇ ਲਈ। ਇਹ ਸਰਹੱਦਾਂ, ਇਹ ਜਿਹੜੇ ਬਾਰਡਰ ਹੈ, ਇਹ ਤਾਂ ਸਾਡੇ ਪੋਲੀਟੀਸ਼ੀਅਨਸ ਨੇ ਬਣਾਏ ਹੋਏ ਆ, ਪਰ ਜਿਹੜੇ ਪੰਜਾਬੀ ਬੋਲਣ ਵਾਲੇ ਆ, ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਦੇ ਆ, ਉਹ ਚਾਹੇ ਇੱਧਰ ਰਹਿੰਦੇ ਆ, ਚਾਹੇ ਉੱਧਰ ਰਹਿੰਦੇ ਆ, ਸਾਡੇ ਲਈ ਸਾਰੇ ਸਾਂਝੇ ਆ। ਸੋ ਜਿਹੜੇ ਮੇਰੇ ਦੇਸ਼ ਤੋਂ ਆਏ ਆ, ਇੰਡੀਆ ਤੋਂ, ਉਹਨਾਂ ਨੂੰ ਵੀ ਸਵਾਗਤ ਨਿੱਘਾ, ਤੇ ਜਿਹੜੇ ਪਾਕਿਸਤਾਨ ਤੋਂ ਆਏ ਆ, ਉਹਨਾਂ ਨੂੰ ਵੀ ਨਿੱਘਾ ਸਵਾਗਤ ਸਾਡੇ ਸਾਰਿਆਂ ਵੱਲੋਂ। ਮਿਊਜ਼ਿਕ ਸਾਂਝਾ ਜੀ। Thank you, ma'am, thank you so much, appreciate. Thank you, thank you, thank you, thank you, thank you, thank you. ਜ਼ੋਰਦਾਰ ਤਾੜੀਆਂ ਇਸ ਕੁੜੀ ਦੇ ਨਾਂ ਦੇ ਲਈ ਵੀ।